ਉਡਾਇਆ ਨੀ ਨਜਾਇਜ਼ ਮਾਪਿਆਂ ਦੇ ਕੈਸ਼ ਨੂੰ, ਨਸ਼ੀਲੀਆਂ ਨੇ ਅੱਖਾਂ ਮੁੰਡਾ ਸ਼ੁੱਧ ਵੈਸ਼ ਨੂੰ।
ਹਾਲ ਹੀ 'ਚ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਐਂਟਰੀ ਮਾਰਨ ਵਾਲੇ ਗੋਲਡੀ ਦਾ ਨਵਾਂ ਗੀਤ ਜੇਠਾ ਪੁੱਤ ਰਿਲੀਜ਼ ਹੋ ਗਿਆ। ਗੀਤ ਵਿੱਚ ਗੋਲਡੀ ਸੁਪਨੇ ਜਿਹੀ ਕੁੜੀ ਨੂੰ ਪੱਟਣ ਦੀਆਂ ਸਕੀਮਾਂ ਬਣਾਉਂਦੇ ਦਿਖ ਰਹੇ ਨੇ। ਗਾਣੇ ਨੂੰ ਸੰਗੀਤ ਦੇਸੀ ਕਰੂ ਨੇ ਦਿੱਤਾ, ਜਦਕਿ ਵੀਡੀਓ ਬਣਾਉਣ ਵਾਲੇ ਪਰਮੀਸ਼ ਵਰਮਾ ਵੀ ਗੀਤ 'ਚ ਗੋਲਡੀ ਦੇ ਮਿੱਤਰ ਬਣੇ ਵਿਖਾਈ ਦੇ ਰਹੇ ਨੇ। ਅਭਿਨੇਤਰੀ ਈਸ਼ਾ ਗੁਪਤਾ ਇੰਡੀਆ ਰਨਵੇ ਵੀਕ ਦੇ 7ਵੇਂ ਸੀਜ਼ਨ 'ਚ ਡਿਜ਼ਾਈਨਰ ਰਸ਼ਿਤਾ ਯਾਦਵ ਲਈ ਸ਼ੋਅ ਸਟਾਪਰ ਬਣੀ। ਯਸ਼ਿਤਾ ਨੇ ਲਖਨਊ ਸ਼ਹਿਰ ਤੋਂ ਪ੍ਰੇਰਿਤ ਆਪਣਾ ਕਲੈਕਸ਼ਨ ਪੇਸ਼ ਕੀਤਾ ਸੀ। ਈਸ਼ਾ ਗੁਲਾਬੀ ਰੰਗ ਦੇ ਲਹਿੰਗੇ ਵਿੱਚ ਬੇਹੱਦ ਖੂਬਸੂਰਤ ਲੱਗ ਰਹੀ ਸੀ। ਮੈਗਾਸਟਾਰ ਬਿਗ ਬੀ ਦੀ ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਪਿੰਕ 2 ਦਿਨਾਂ 'ਚ ਹੀ ਆਪਣੀ ਡੂੰਘੀ ਛਾਪ ਛੱਡਣ 'ਚ ਕਾਮਯਾਬ ਰਹੀ ਹੈ। ਬੱਚਨ ਵੀ ਇਸ ਫਿਲਮ ਦੀ ਸਫਲਤਾ ਤੋਂ ਖੁਸ਼ ਨੇ। ਉਹਨਾਂ ਨੇ ਫਿਲਮ ਦੇ ਸਬਜੈਕਟ ਨੂੰ ਸਭ ਤੋਂ ਦਮਦਾਰ ਦੱਸਿਆ ਹੈ। ਬੱਚਨ ਦੇ ਮੁਤਾਬਕ ਫਿਲਮ ਪੁਰਸ਼ਾਂ ਦੀ ਸੋਚ ਸੰਬੰਧੀ ਵੀ ਸੰਦੇਸ਼ ਦਿੰਦੀ ਹੈ ਅਤੇ ਪੁਰਸ਼ਾਂ ਨੂੰ ਹੁਣ ਆਪਣੀ ਸੋਚ ਬਦਲਣੀ ਹੋਵੇਗੀ। ਬਾਲੀਵੁੱਡ ਅਭਿਨੇਤਰੀ ਪ੍ਰਿਯੰਕਾ ਚੋਪੜਾ ਐਮੀ ਅਵਾਰਡਸ ਰੈੱਡ ਕਾਰਪੇਟ ਤੇ ਨਜ਼ਰ ਆਈ। ਇਸ ਅਵਾਰਡ ਸ਼ੋਅ ਨੂੰ ਟੀਵੀ ਦਾ ਆਸਕਰ ਕਿਹਾ ਜਾਂਦਾ ਹੈ। ਰੈੱਡ ਗਾਊਨ ਵਿੱਚ ਪ੍ਰਿਯੰਕਾ ਬੇਹੱਦ ਖੂਬਸੂਰਤ ਲੱਗ ਰਹੀ ਸੀ, ਜੋ ਅਵਾਰਡ ਪ੍ਰੈਜ਼ੈਂਟ ਕਰਨ ਲਈ ਮੰਚ ਤੇ ਵੀ ਵਿਖਾਈ ਦਿੱਤੀ। ਚੋਪੜਾ ਦੀ ਡਰੈਸ ਜੈਸਨ ਵੂ ਨੇ ਡਿਜ਼ਾਈਨ ਕੀਤੀ ਸੀ। ਅਦਾਕਾਰਾ ਸ਼ਰਧਾ ਕਪੂਰ ਜਲਦੀ ਫਿਲਮ ਰੌਕ ਔਨ 2 ਵਿੱਚ ਨਜ਼ਰ ਆਏਗੀ। ਸ਼ਰਧਾ ਦਾ ਕਹਿਣਾ ਹੈ ਕਿ ਉਹ ਇਸ ਫਿਲਮ ਦਾ ਬਹੁਤ ਪਹਿਲਾਂ ਤੋਂ ਹਿੱਸਾ ਬਣਨਾ ਚਾਹੁੰਦੀ ਸੀ। ਉਹਨਾਂ ਨੇ ਕਿਹਾ ਕਿ ਜਦੋਂ 2008 ਵਿੱਚ ਰੌਕ ਔਨ ਰਿਲੀਜ਼ ਹੋਈ ਸੀ ਤਾਂ ਮੈਂ ਆਪਣੇ ਪਰਿਵਾਰ ਨਾਲ ਫਿਲਮ ਵੇਖਣ ਗਈ ਸੀ। ਮੈਂ ਉਸ ਸਮੇਂ ਕਹਿ ਦਿੱਤਾ ਸੀ ਕਿ ਜੇ ਇਸ ਦਾ ਸੀਕੁਅਲ ਬਣਦਾ ਤਾਂ ਮੈਂ ਇਸ ਦਾ ਹਿੱਸਾ ਬਣਾਂਗੀ। ਗਿਨੀਜ਼ ਵਰਲਡ ਆਫ ਰਿਕਾਰਡਸ ਵਿੱਚ ਅਭਿਸ਼ੇਕ ਨੇ ਸਭ ਤੋਂ ਘੱਟ ਸਮੇਂ 'ਚ ਸਭ ਤੋਂ ਵੱਧ ਥਾਵਾਂ ਤੇ ਜਾ ਕੇ ਫਿਲਮ ਨੂੰ ਪ੍ਰਮੋਟ ਕਰਨ ਦਾ ਰਿਕਾਰਡ ਬਣਾਇਆ ਹੈ। ਅਭਿਸ਼ੇਕ ਬੱਚਨ ਨੇ 12 ਘੰਟਿਆਂ ਵਿੱਚ 7 ਸ਼ਹਿਰਾਂ ਜਾ ਕੇ ਪ੍ਰਮੋਸ਼ਨ ਕੀਤੀ ਸੀ। ਇਸ ਮਾਮਲੇ 'ਚ ਜੂਨੀਅਰ ਬੱਚਨ ਨੇ ਹਾਲੀਵੁੱਡ ਅਦਾਕਾਰ will Smith ਨੂੰ ਪਿੱਛੇ ਛੱਡ ਦਿੱਤਾ। ਵਿਲ ਨੇ 2 ਘੰਟਿਆਂ ਵਿੱਚ 4 ਥਾਵਾਂ ਤੇ ਜਾ ਕੇ ਰਿਕਾਰਡ ਬਣਾ ਰੱਖਿਆ ਸੀ, ਪਰ ਇਹ ਰਿਕਾਰਡ ਹੁਣ ਅਭਿਸ਼ੇਕ ਦੇ ਨਾਮ ਹੈ। ਬਾਲੀਵੁੱਡ ਸੁਪਰਸਟਾਰ ਸ਼ਾਹਰੁਖ ਖਾਨ ਨੇ ਟਵੀਟ ਕਰ ਉਰੀ ਅੱਤਵਾਦੀ ਹਮਲੇ ਦੀ ਨਿੰਦਾ ਕੀਤੀ ਹੈ। ਸ਼ਾਹਰੁਖ ਨੇ ਕਿਹਾ ਕਿ ਉਰੀ ਵਿੱਚ ਹੋਏ ਇਸ ਕਾਇਰਾਨਾ ਹਮਲੇ ਨੂੰ ਸੁਣ ਕੇ ਬਹੁਤ ਦੁਖੀ ਹਾਂ। ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਲਈ ਪ੍ਰਾਰਥਨਾ ਕਰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਅੱਤਵਾਦੀਆਂ ਨੂੰ ਸਜ਼ਾ ਜਲਦ ਮਿਲੇਗੀ। ਬਾਲੀਵੁੱਡ ਅਦਾਕਾਰਾ ਨਰਗਿਸ ਫਾਖਰੀ ਨੂੰ ਹਾਲ ਵਿੱਚ ਸ਼ਰਮਿੰਦਾ ਹੋਣਾ ਪਿਆ। ਆਪਣੀ ਫਿਲਮ ਬੈਂਜੋ ਦੀ ਪ੍ਰਮੋਸ਼ਨ ਕਰ ਰਹੀ ਨਰਗਿਸ ਨੇ ਬੋਲਡ ਡਰੈਸ ਪਾ ਰੱਖੀ ਸੀ, ਪਰ ਜਦ ਇਸ ਡਰੈਸ ਵਿੱਚ ਨਰਗਿਸ ਇੱਕ ਟੀਵੀ ਸ਼ੋਅ ਤੇ ਗਈ ਤਾਂ ਉਹਨਾਂ ਨੂੰ ਕੈਮਰੇ ਤੇ ਆਉਣ ਨਹੀਂ ਦਿੱਤਾ ਗਿਆ। ਖਬਰ ਹੈ ਕਿ ਸ਼ੋਅ ਦੀ ਟੀਮ ਨੇ ਨਰਗਿਸ ਨੂੰ ਡਰੈਸ ਪਿਨ ਅਪ ਕਰਨ ਲਈ ਕਿਹਾ, ਕਿਉਂਕਿ ਇਹ ਇੱਕ ਫੈਮਿਲੀ ਸ਼ੋਅ ਸੀ।